ਕਿੱਧਰ ਲਾਉਣਾ ਇਹਨੂੰ? ਇਹ ਜਿਹੜਾ ਦੂਜਾ ਪਿਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਅੱਜ ਆਪਾਂ ਲਾਉਣ ਲੱਗੇ ਹਾਂ ਚਿੜੀਆਂ ਦੇ ਆਲਣੇ, ਤੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਪਹਿਲਾਂ ਮੈਂ ਦਿਖਾਉਣਾ, ਸਾਰੀ ਗੱਲਬਾਤ ਦੱਸਦਾ ਵਾਂ। ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਆਹ ਹੈ ਨਾ ਗੱਲਾ ਆਪਾਂ ਲੈ ਕੇ ਆਂਦਾ, ਇਹ ਪਹਿਲਾਂ ਹੋਰ ਕਿਸੇ ਖੰਭੇ ਤੇ ਲੱਗਾ ਸੀਗਾ ਤੇ ਧੁੱਪੇ ਲੱਗਾ ਸੀ। ਜਿਹੜੇ ਪੰਛੀ ਆ ਇਹਦੇ ਵਿੱਚ ਵੜਦੇ ਨਹੀਂ ਸੀਗੇ, ਇਸ ਕਰਕੇ ਇਹਨਾਂ ਨੂੰ ਲਾਹ ਕੇ ਆਪਾਂ ਜਿਹੜੀ ਸਹੀ ਜਗ੍ਹਾ ਤੇ ਲਾਵਾਂਗੇ। ਆਹ ਤੁਸੀਂ ਦੇਖ ਸਕਦੇ ਹੋ, ਇੱਕ ਆਹ ਲੱਗਾ ਵਾ, ਇਹ ਆਪਾਂ ਲਾਉਣ ਲੱਗੇ ਆ। ਬਾਬਾ ਆ, ਇਹਨੂੰ ਲਾਵਾਂਗੇ ਤੇ ਇਹਨੂੰ ਆਪਾਂ ਸਹੀ ਜਗ੍ਹਾ ਤੇ ਲੈ ਕੇ ਚੱਲਾਂਗੇ, ਕਿਉਂਕਿ ਜਿਹੜੇ ਚਿੜੀਆਂ ਦਾ ਰਹਿਣ ਦਾ ਜਿਹੜਾ ਪ੍ਰਬੰਧ ਇਹਨਾਂ ਹੈ ਨਹੀਂ। ਇਹਦੇ ਡੱਕੇ ਤਾਂ ਹੈਗੇ ਯਾਰ, ਇਹਦੇ ਵਿੱਚ ਕੁਛ ਰਹਿੰਦਾ ਨਾ ਹੋਵੇ ਇਹਦੇ ਵਿੱਚ। ਪਹਿਲਾਂ ਦੇਖ ਲੈ ਜਾ ਕੇ, ਪਹਿਲਾਂ ਚੈੱਕ ਕਰਾਂਗੇ ਇਹਦੇ ਵਿੱਚ ਕਿਉਂ ਪੌੜੀ ਗਲਤ ਲਾ ਲਈ ਤੂੰ। ਲਓ ਵੀ, ਬੰਦਾ ਉੱਪਰ ਚਲਾ ਗਿਆ ਵਾ, ਇਹਨੂੰ ਲਾਹ ਕੇ ਲਿਆਊਗਾ, ਇਹਨੂੰ ਆਪਾਂ ਟੰਗਾਂਗੇ। ਤੇ ਇੱਕ ਨਾ ਯਾਰ ਆਪਾਂ ਪਹਿਲਾਂ ਟੰਗੇ ਸੀ ਥੋੜੇ ਜਿਹੇ ਜਿਹੜੇ ਪਿੰਜਰੇ ਮਤਲਬ ਹੈਂ
ਜਿਹੜੀ ਰਹਿਣਾ ਸ਼ੁਰੂ ਕਰਤਾ ਸੀਗਾ, ਰਹਿੰਦਾ ਨਹੀਂ ਪਰ ਇਹ ਚ
ਰਹਿੰਦਾ ਨਹੀਂਗਾ, ਧੁੱਪ ਬਾਹਲੀ ਪੈਂਦੀ ਆ। ਪਹਿਲਾਂ ਆਪਾਂ ਗੱਲੇ ਟੰਗੇ ਸੀ, ਉਹਨਾਂ ਦੇ ਵਿੱਚ ਚਿੜੀਆਂ ਬਹੁਤ ਰਹਿੰਦੀਆਂ, ਉਹ ਤੁਹਾਨੂੰ ਮੈਂ ਦਿਖਾਉਣਾ ਵਾ ਥੋੜ੍ਹਾ ਜਿਹਾ।
ਨਹੀਂ, ਉੱਥੇ ਉਹ ਵਾਰ-ਵਾਰ ਬੈਠ
ਯਾਰ ਇੱਥੇ ਆਉਂਦੀਆਂ ਆ ਇਹਦੇ ਵਿੱਚ। ਆ ਇਹਨਾਂ ਦੇ ਘਰ ਬਣੇ ਹੋਏ ਆ, ਤੁਸੀਂ ਦੇਖ ਸਕਦੇ ਇਹਨਾਂ ਦੇ ਵਿੱਚ ਵੜ ਕੇ ਬਹਿ ਜਾਂਦੀਆਂ। ਇੱਕ ਆਹ ਲੱਗਾ ਵਾ, ਇੱਕ ਉਹਦੇ ਵਿੱਚ ਬੈਠੀ ਹੋਈ ਚਿੜੀ, ਇੱਕ ਇਹਦੇ ਵਿੱਚ। ਇਹਨਾਂ ਦੇ ਵਿੱਚ ਚਿੜੀਆਂ ਬਹਿੰਦੀਆਂ ਮਿੱਤਰੋ, ਤੁਸੀਂ ਦੇਖ ਸਕਦੇ ਆ। ਆਹ ਸਾਹਮਣੇ ਇੱਥੇ ਕੁੰਡਾ ਪਿਆ ਵਾ, ਇਹਦੇ ਵਿੱਚ ਜਲ ਛਕਦੀਆਂ ਇਹ। ਜਿਹੜਾ ਇਹਨਾਂ ਦਾ ਪਾਣੀ ਦਾ ਹੈਗਾ ਵਾ ਪ੍ਰਬੰਧ ਇੱਥੇ ਕੀਤਾ ਗਿਆ ਵਾ, ਤੇ ਇਸ ਕਰਕੇ ਇਹਨਾਂ ਦਾ ਜਿਹੜਾ ਰਹਿਣ ਦਾ ਹੀ ਨਹੀਂ ਹੈਗਾ ਪੂਰਾ ਤਰੀਕਾ ਜਿਹੜਾ, ਇਹ ਰਹਿਣ ਦੇ ਚੱਕਰ 'ਚ ਇਹਨਾਂ ਦੀ ਪ੍ਰੋਬਲਮ ਆ। ਕੋਈ ਟਾਵਰ ਨੇ ਨਹੀਂ ਨਹੀਂ ਪ੍ਰੋਬਲਮ ਪਾਈ ਜਿਹਨੇ ਬੰਦਿਆਂ ਨੇ ਪਾਈ ਇਹਨਾਂ ਨੂੰ ਘਰ ਨਵੇਂ ਪਾ ਕੇ ਆਪਣੇ ਵਰਗਿਆਂ ਨੇ। ਆਹ ਦੇਖ ਸਕਦੇ ਹੋ ਮਿੱਤਰੋ ਤੁਸੀਂ, ਜਿਹੜਾ ਵੱਡਾ ਪਿੰਜਰਾ ਸੀ ਉਹਨੂੰ ਆਪਾਂ ਛੋਟਾ ਕਰਦੇ ਆ। ਇਧਰ ਬਾਬਾ ਕਢਾਈ ਜਾਂਦਾ ਧੂਆਂ। ਹਾਂ ਬਾਬਾ, ਧੂਆਂ ਕਢਾਈ ਜਾਂਦਾ ਧੂਆਂ। ਇਹਦੇ ਦੋ ਬਣ ਜਾਣਗੇ, ਇੱਕ ਉਧਰੋਂ ਇੱਕ ਉਧਰੋਂ।
ਹਾਂ, ਦੋ ਬਣਾ ਲਈਆਂ। ਹਾਂ,
ਹਾਂ, ਬਾਹਲਾ ਵੱਡਾ ਹਨਾ।
ਵੱਡਾ ਵਾਲਾ ਆ, ਮੁੜ ਕੇ ਵੜਦਾ ਹੀ ਨਹੀਂ ਗਾ ਵਿੱਚ ਇਹਦੇ।
Okay okay. ਆਹ ਦੇਖੋ ਵੀ ਆਪਾਂ ਜਿਹੜਾ ਆਹ ਸੀ ਨਾ ਇਹਦੇ ਵਿੱਚੋਂ ਕੱਢਿਆ ਵਾ, ਹਾਂ ਉਹਦੇ ਦੋ ਬਣਾ ਤੇ ਆਹ ਇੱਕ ਹਿੱਸਾ ਰਹਿ ਗਿਆ, ਇੱਕ ਉਹ ਪਰਲਾ ਹਿੱਸਾ ਚੱਕੇ ਨਿੱਕੇ। ਆਹ ਦੋ ਹਿੱਸਾ ਇਹਨੂੰ ਜੋੜੇ ਨੂੰ ਆਪਸ ਵਿੱਚ ਐਂ ਜੁੜਿਆ ਸੀ ਪਹਿਲਾਂ। ਇਹ ਐਡਾ ਵੱਡਾ ਸੀ, ਇਹਨੂੰ ਵਿਚਾਲੇ ਵੱਢ ਕੇ, ਕਿਉਂਕਿ ਜਿਹੜੀ ਚਿੜੀ ਹੁੰਦੀ ਆ ਇਹਨੂੰ ਬਹੁਤ ਹੀ ਘੱਟ ਜਗ੍ਹਾ ਚਾਹੀਦੀ ਆ। ਇਹਦੇ ਵਿੱਚ ਆਪਾਂ ਡੱਬੀ ਜਿਹੜੀ ਕੱਢੀ ਆ, ਦੇਖ ਸਕਦੇ ਇੱਥੇ ਲੱਗਣੀ ਸੀ। ਇਹਦੇ ਵਿੱਚ ਹੁਣ ਦੋ ਹਾਂ ਬਾਬਾ,
ਉਹ ਕਿਹੜਾ ਗੁਰਦੁਆਰਾ ਹੈ ਉਹ?
ਮੈਂ ਮੇਖਾਂ ਲੈਣ ਗਿਆ ਸੀ ਦੋਸਤੋ, ਮੇਖਾਂ ਚਾਹੀਦੀਆਂ ਆਪਾਂ ਨੂੰ। ਤੇ ਬੰਦਾ ਇੱਧਰ ਜਿਹਨੇ ਦੂਜਾ ਵੀ ਵੜਤਾ ਇਹ ਗੱਲਾ ਜਿਹੜਾ ਵੜਤਾ ਵੀ ਕਿਤੇ ਰਹਿ ਗਿਆ ਥੋੜਾ ਜਿਹਾ। ਚੱਲ ਲਿਆਂਦੀਆਂ ਮੇਖਾਂ, ਚੱਲ ਲੈਣੀਆਂ। ਦੇਖ ਦੇਖ ਮੋਟੀਆਂ ਮੇਖਾਂ ਏ, ਜਾਂ ਉਧਰੋਂ ਬਰੀਕ ਮੇਖਾਂ ਲੈ ਕੇ ਆ।
ਹਾਂ ਚੱਲ ਆ,
ਸੋ ਆਪਣੇ ਜਿਹੜੇ ਇਹ ਪਹਿਲਾਂ ਦੋ ਸੀ, ਹੁਣ ਇਹ ਚਾਰ ਬਣ ਜਾਣੇ ਪਿੰਜਰੇ। ਚਾਰਾਂ ਮਤਲਬ ਜਿਹੜੇ ਹੈਗੇ ਜੋੜੇ, ਚਾਰਾਂ ਜੋੜਿਆਂ ਦੀ ਜਿਹੜੀ ਰਿਹਾਇਸ਼ ਵਿੱਚ ਹੋ ਜੂ, ਹਨਾ ਬਾਬਾ?
ਕਿੱਥੋਂ ਲੈ ਕੇ ਆਉਣਾ? ਆਹ ਕਿੱਥੋਂ ਲੈਣੀਆਂ ਮੇਖਾਂ?
ਉਹਨੂੰ ਤਾਂ ਮੈਂ ਕਿਹਾ ਹੀ ਨਹੀਂ ਮੇਖਾਂ ਆ ਮੇਰੇ ਕੋਲੇ।
ਇਹ ਤਾਂ ਯਾਰ ਵੱਡਾ
ਮੈਂ ਆਪਾਂ ਛੋਟੀਆਂ ਵੀ ਲੈ ਆਉਂਦੇ ਕੋਈ ਨਾ। ਕਿਹੜੇ ਗੁਰਦੁਆਰੇ ਦੀ ਗੱਲ ਕਰਦਾ ਤੂੰ?
ਉਹ ਉਹੀ
ਕਿਹੜਾ ਮਤਲਬ? ਅੱਛਾ ਉਹ, ਹਾਂ ਉਹ ਅੰਮ੍ਰਿਤਸਰ ਚ ਗੁਰਦੁਆਰਾ, ਉੱਥੇ ਵੀ ਚੱਲਾਂਗੇ ਆਪਾਂ ਕੋਈ ਨਾ। ਸੋ ਚਾਰ ਜਿਹੜੇ ਹੈਗੇ ਆਪਣੇ ਆਲਣੇ ਬ੍ਰਦਰ ਤਿਆਰ ਹੋ ਗਏ, ਤੁਸੀਂ ਦੇਖ ਸਕਦੇ ਆ। ਗ੍ਰੈਂਡਰ ਦੀ ਮਦਦ ਦੇ ਨਾਲ ਆਪਾਂ ਵੱਢਿਆ ਇਹਨੂੰ ਵਿੱਚੋਂ। ਮੇਖਾਂ ਮੋਟੀਆਂ ਨਹੀਂ ਯਾਰ ਮੈਨੂੰ ਲੱਗਦਾ,
ਅੱਧੇ ਤੋਂ ਵੜ ਦੇਣੇ, ਅੱਧੀ ਕੁ ਲਾ ਦੇਣੀ।
ਵੱਢਣ ਨੂੰ ਰਹਿਣ ਦੇ।
ਕਿਹੜਾ ਹੀ ਬੱਚਣਾ ਦਾ
ਕਿੱਧਰ ਲਾਉਣਾ ਇਹਨੂੰ? ਇਹ ਜਿਹੜਾ ਦੂਜਾ ਪਿਆ ਇੱਕ ਸਪੋਰਟ ਥੱਲੇ ਵੀ ਲਾ, ਮੈਂ ਕਹਿੰਦਾ ਗੁਰਪ੍ਰੀਤ ਦੇ।
ਨਹੀਂ ਨਹੀਂ, ਆਪਾਂ ਵਾਹ ਆ ਹਮੇਸ਼ ਬਣਾ ਦੇ ਹੁਣ।
ਮੇਖ ਮੇਖਾਂ ਤਾਂ ਘਰੇ ਵਾਧੂ ਪਈਆਂ।
ਆਏ ਤੇ ਆਏ ਨਾ ਹੋ ਗਏ ਇਹ।
ਪਕੜ ਪਕੜ,
ਇੱਕ ਇੱਧਰ ਲਾ ਦੇਣੇ ਥੋੜੀ ਸਪੋਰਟ।
ਚੱਲ ਬਾ ਠੀਕ ਆ।
ਰਾਹ ਜਿਹੜੀ ਸੌ ਰਹਿਣ ਦੇ।
ਵੀਡੀਓ ਬਣਾਉਣਾ।
ਇਹਦਾ ਗਾਲ
ਹਾਂ ਨੇਕ।
ਅਕੇਲਾ ਸੰਤਰਾ ਅਕੇਲਾ ਸੰਤਰਾ ਅਕੇਲਾ
ਸੋ ਭਰਾ ਸਾਡੇ ਕੰਮ ਕਰਦਿਆਂ ਕਰਦਿਆਂ ਸਾਡੇ ਆਹ ਪਿੰਜਰੇ ਟੰਗਦਾ ਟੰਗਦਾ ਦੋ ਬੰਦੇ ਮਿਲੇ ਸਾਨੂੰ। ਇੱਕ ਬੰਦਾ ਆ ਮਿਲਿਆ, ਇੱਕ ਆ ਮਿਲਿਆ। ਇਹ ਨੇਕ ਨੇਕ ਨਮਾਣਾ, ਇੱਕ ਆ ਇਹ ਇਹਦਾ ਨਾਂ ਸੁਖਮਨ ਆ। ਸੁਖਮਨਦੀਪ ਹੈ, ਸੁਖਮਨਪ੍ਰੀਤ ਹੈ ਕਿ ਸੁਖਮਨਦੀਪ ਹੈ?
ਇਹ ਮਰਜ਼ੀ ਕੀ ਕਰੀਆ, ਇਹ ਮਰਜ਼ੀ ਕਰੀਆ।
ਹੈਂ? ਚਲੋ ਭਰਾਵਾ, ਇਹ ਸਾਡੇ ਕੰਮ ਕਰਦਿਆਂ ਕਰਦਿਆਂ ਕੰਮ ਕਰਦਿਆਂ ਕਰਦਿਆਂ ਸਾਡੇ ਇੱਥੇ ਸਾਨੂੰ ਇਹ ਦੋ ਬੰਦੇ ਮਿਲੇ ਸੀ, ਇਹਨਾਂ ਨੇ ਆ ਕੇ ਰੌਣਕ ਮੇਲਾ ਲਾਇਆ ਇੱਥੇ। ਥੋੜੇ ਬੰਦੇ ਵਿਚਾਰੇ ਪੱਧਰ ਆ, ਚਲੋ ਕੋਈ ਨਾ।
ਕੇਲਾ ਕੇਲਾ ਕੇਲਾ
ਲੈ ਇੱਕ ਦੂਜੇ ਦੇ ਪੁੱਠੇ ਨਾਂ ਲੈਂਦੇ ਇਹ।
ਕੇਲਾ।
ਇੱਕ ਆਹ ਜਿਹੜੀ ਵੱਛੀ ਬੰਨੀ ਹੋਈ ਆ, ਇਹਨਾਂ ਦਾ ਘਰ ਬਣਾਇਆ ਹੋਇਆ ਆਹ, ਇਹ ਰੱਖੀ ਨਹੀਂ ਹੋਈ, ਮਤਲਬ ਇਹ ਵੈਸੇ ਹੀ ਇੱਥੇ ਫਿਰਦੀ ਸੀ, ਇਹ ਬੰਨ ਲਈ ਛਾਲਾਂ।
ਇਹ ਵਾਰਾ ਪਸ਼ੂ ਫੜ ਕੇ
ਵਾਰਾ ਪਸ਼ੂ, ਮਤਲਬ ਜਿਹੜੀ ਸਹੀ ਗੱਲ ਤੁਹਾਨੂੰ ਦੱਸਾਂ ਸਿੱਧੀ, ਵਾਰਾ ਪਸ਼ੂ ਫੜ ਕੇ ਇੱਥੇ ਰੱਖਿਆ ਗਿਆ ਸੇਵਾ ਵਾਸਤੇ।
ਇਹ ਸੇਵਾ ਨੂੰ ਰੱਖੇ ਬਸ।
ਆਹ ਖੁਰਲੀ ਬਣਾਈ ਆ ਆਹ ਬੰਦੇ ਨੇ, ਜਿਹੜੀ ਇਹ ਸੇਵਾ ਨਿਭਾਈ ਆ।
ਨਹੀਂ ਮੇਰਾ ਮੈਂ ਨਹੀਂ ਬੰਨੇਗੇ, ਮੈਂ ਨਹੀਂ ਬੰਨੇਗੇ ਯਾਰ।
ਇਹਨੇ ਬੰਨੇ, ਇਹਨੇ ਬੰਨੇ ਆ। ਸਿਰਫ ਇਹ ਕਹਿੰਦਾ ਵੀ ਮੈਂ ਸ਼ੋਅ ਆਫ ਨਹੀਂ ਕਰਨਾ ਚਾਹੁੰਦਾ ਵੀ ਜੇ ਮੈਂ ਕੋਈ ਸੇਵਾ ਕਰਦਾ ਮੈਂ ਤਾਂ ਚੱਲ ਮੈਂ ਇਹਦੀ ਵੀਡੀਓ ਬਣਾਤੀ। ਸੋ ਇੱਕ ਗਾਂ ਪਹਿਲਾਂ ਵੀ ਸੀਗੀ, ਉਹਦੀ ਪੂਛ ਦੇ ਵਿੱਚ ਕੀੜੇ ਪੈ ਗਏ ਸੀਗੇ, ਉਹ ਵੀ ਗਾਂ ਠੀਕ ਕੀਤੀ ਸੀਗੀ, ਬਾਅਦ ਚ ਐਂਡ ਤੇ ਮਰ ਗਈ ਸੀ, ਉਹ ਬੁੱਢੀ ਵਾਲੀ ਸੀਗੀ।
ਆ ਕੇ ਆਉਣਾ।
ਚੱਲ ਜਾ ਵੜਾ ਜਾ ਵੜਾ ਜਾ ਵੜਾ।
ਲਓ ਵੀ ਮਿੱਤਰੋ, ਆਪਣੇ ਜਿਹੜੇ ਹੈਗੇ ਆ ਆਲਣੇ ਪੰਛੀਆਂ ਦੇ, ਉਹ ਆਪਣੇ ਚਾਰ ਲੱਗ ਗਏ ਆ। ਇਹ ਦੇਖੋ ਜੀ, ਗਿਆਨੀ ਸਾਹਿਬ ਉੱਪਰ ਚੜੇ ਆ, ਸੈਟਿੰਗ ਕਰਦੇ ਪਏ ਮਾੜੀ ਮੋਟੀ ਜਿਹੜੀ ਰਹਿੰਦੀ ਆ। ਤੇ ਇੱਕ, ਦੋ, ਤਿੰਨ ਤੇ ਇੱਕ ਆਹ ਲੱਗਾ, ਚਾਰ। ਕੋਈ ਨਾ, ਇਹਦਾ ਮਾੜਾ ਮੋਟਾ ਟੇਢਾ ਵੀ ਚੱਲ ਜਾਊਗਾ। ਥੋੜਾ ਹਨੇਰਾ ਪੈਂਦਾ ਕਿਉਂਕਿ ਧੁੱਪ ਵੀ ਪੈਂਦੀ ਆ, ਹੋ ਸਕਦਾ ਵੀਡੀਓ ਮਾੜੀ ਮੋਟੀ ਨਾ ਵਧੀਆ ਬਣੀ ਹੋਵੇ ਕੁਆਲਿਟੀ 'ਚ, ਤੇ ਇਸ ਕਰਕੇ ਆਪਾਂ ਜਿਹੜਾ ਇਹ ਕੀਤਾ ਸੀ ਅੱਜ ਬਚ ਕੇ ਮਿੱਤਰਾ, ਚਾਰ ਜਿਹੜੇ ਹੈਗੇ ਆ ਆਲਣੇ ਲਾਏ ਆ। ਸੋ ਇਸ ਤਰ੍ਹਾਂ ਜੇ ਆਪਾਂ ਸਾਰੇ ਜਣੇ ਉਪਰਾਲਾ ਕਰਕੇ ਥੋੜਾ ਥੋੜਾ ਤੇ ਇਹਨਾਂ ਦੇ ਰਹਿਣ ਨੂੰ ਜੇ ਘਰ ਜਗ੍ਹਾ ਇਦਾਂ ਮਿਲਦੀ ਰਵੇ ਪੰਛੀਆਂ ਨੂੰ, ਤੇ ਸੋ ਇਸ ਕਰਕੇ ਜਿਹੜੇ ਪੰਛੀ ਆ ਜਿੰਨੇ ਲੋਪ ਹੋਏ ਆ, ਉਹ ਦੁਬਾਰਾ ਫਿਰ ਆ ਸਕਦੇ ਆ। ਬਹੁਤ ਤਰ੍ਹਾਂ ਦੇ ਇਹੋ ਜਿਹੇ ਪੰਛੀ ਆ ਜਿਹੜੇ ਅੱਜ ਕੱਲ੍ਹ ਆਪਾਂ ਨੂੰ ਦੇਖਣ ਨੂੰ ਵੀ ਨਹੀਂ ਮਿਲਦੇ, ਤੇ ਜੇ ਆਪਾਂ ਇਦਾਂ ਘਰ ਬਣਾ ਕੇ ਦੇਵਾਂਗੇ ਉਹਨਾਂ ਨੂੰ ਤੇ ਸਭ ਕੁਝ ਵਾਪਸ ਆ ਜਾਊਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਕੋਈ ਚੈਨਲ ਤੇ ਨਵਾਂ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ। ਧੰਨਵਾਦ ਜੀ।